ਨਵੇਂ ਸਾਲ ਤੋਂ ਪਹਿਲਾਂ ਔਰਤਾਂ ਨੂੰ ਦਿੱਤਾ ਵੱਡਾ ਝਟਕਾ। ਔਰਤਾਂ ਦਾ ਫ੍ਰੀ ਬੱਸ ਸਫ਼ਰ ਹੋਇਆ ਬੰਦ। ਔਰਤਾਂ ਨੂੰ ਬਣਾਉਣਾ ਪਵੇਗਾ ਸਹੇਲੀ ਕਾਰਡ, ਆਧਾਰ ਕਾਰਡ ਦੇ ਉੱਪਰ ਨਹੀਂ ਮਿਲੇਗਾ ਮੁਫਤ ਬੱਸ ਸਫ਼ਰ। ਸਾਰੇ ਨਿਯਮ ਬਦਲ ਦਿੱਤੇ ਗਏ, ਨਵੇਂ ਸਾਲ ਤੋਂ ਲਾਗੂ ਹੋ ਜਾਣਗੇ ਇਹ ਨਿਯਮ, ਜੋ ਔਰਤਾਂ ਲਈ ਬਹੁਤ ਵੱਡਾ ਝਟਕਾ ਹੈ। ਫ੍ਰੀ ਬੱਸ ਸਫ਼ਰ ਕਰਨ ਵਾਲੀਆਂ ਔਰਤਾਂ ਨੂੰ ਹੁਣ ਆਧਾਰ ਕਾਰਡ ਦੀ ਬਜਾਏ ਸਹੇਲੀ ਕਾਰਡ ਲੈ ਕੇ ਚੱਲਣਾ ਪਵੇਗਾ। ਉਹ ਸਹੇਲੀ ਕਾਰਡ ਕਿੱਥੋਂ ਮਿਲੇਗਾ, ਕਿਵੇਂ ਬਣੇਗਾ, ਇਸ ਦੇ ਬਾਰੇ ਤੁਹਾਨੂੰ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਪੂਰੀ ਜਾਣਕਾਰੀ ਦਿਆਂਗੇ। ਔਰ ਉਸ ਨੂੰ ਹਰ ਸਾਲ ਦੇ ਬਾਅਦ ਰੀਨਿਊ ਕਰਵਾਉਣਾ ਪਵੇਗਾ, ਜੋ ਸਰਕਾਰ ਨੇ ਇਹ ਨਵੇਂ ਨਿਯਮ ਲਿਆਂਦੇ ਨੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਤਾਂ ਕਿ ਤੁਹਾਨੂੰ ਹੁਣ ਬੱਸ ਵਿੱਚ ਸਫ਼ਰ ਕਰਨ ਲੱਗਿਆਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਸੋ ਔਰਤਾਂ ਦੇ ਲਈ ਨਵਾਂ ਸਾਲ ਸਭ ਤੋਂ ਪਹਿਲਾਂ ਝਟਕੇ ਵਜੋਂ ਆਇਆ ਹੈ। ਜੋ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੀ ਸਹੂਲਤ ਸੀ, ਉਸ ਦੇ ਵਿੱਚ ਵੱਡੇ ਬਦਲਾਅ ਕਰ ਦਿੱਤੇ ਗਏ ਨੇ, ਸਾਰੇ ਨਿਯਮ ਬਦਲ ਦਿੱਤੇ ਗਏ ਨੇ। ਅਰਵਿੰਦ ਕੇਜਰੀਵਾਲ ਨੇ ਜੋ ਲੱਖਾਂ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਸੀ, ਉਹਨਾਂ ਔਰਤਾਂ ਲਈ ਹੁਣ ਉਹ ਮੁਫਤ ਬੱਸ ਸਫ਼ਰ ਦੀ ਸਹੂਲਤ ਜਾਰੀ ਰੱਖਣ ਵਾਸਤੇ ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਜੋ ਔਰਤਾਂ ਫ੍ਰੀ ਬੱਸ ਸਫ਼ਰ ਦੀ ਸਹੂਲਤ ਲੈ ਰਹੀਆਂ ਸੀ, ਹੁਣ ਉਹਨਾਂ ਨੂੰ ਇਹ ਨਵੇਂ ਨਿਯਮਾਂ ਦੇ ਤਹਿਤ ਹੀ ਫ੍ਰੀ ਬੱਸ ਸਫ਼ਰ ਦੀ ਸਹੂਲਤ ਮਿਲੇਗੀ, ਜੋ ਸਰਕਾਰ ਦੇ ਵੱਲੋਂ ਇਹ ਬਦਲਾਅ ਕੀਤੇ ਗਏ ਨੇ। ਜੋ ਆਧਾਰ ਕਾਰਡ ਦੇ ਨਾਲ ਇੱਕ ਸਹੇਲੀ ਕਾਰਡ ਦੇ ਤੌਰ ਤੇ ਉਹਨਾਂ ਦੇ ਕੋਲ ਉਹ ਜ਼ਰੂਰੀ ਹੋਵੇਗਾ, ਸਹੇਲੀ ਕਾਰਡ ਬਣਾਉਣਾ ਪਵੇਗਾ। ਸੋ ਮਹੱਤਵਪੂਰਨ ਗੱਲ ਇਹ ਵੀ ਹੈ ਕਿ ਹੁਣ ਇਹ ਕਾਰਡ 12 ਸਾਲ ਤੋਂ ਘੱਟ ਉਮਰ ਵਾਲਿਆਂ ਬੱਚਿਆਂ ਨੂੰ ਨਹੀਂ ਮਿਲੇਗਾ। 12 ਸਾਲ ਤੋਂ ਵੱਧ ਉਮਰ ਅਤੇ ਜੋ ਬਜ਼ੁਰਗ ਔਰਤਾਂ ਨੇ, ਉਹਨਾਂ ਨੂੰ ਇਸ ਜਿਹੜੀ ਯੋਜਨਾ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਸੋ ਜੋ ਕਿ ਦੂਸਰੇ ਸੂਬਿਆਂ ਦੀਆਂ ਔਰਤਾਂ, ਬਿਹਾਰ, ਉੱਤਰ ਪ੍ਰਦੇਸ਼ ਤੇ ਹੋਰ ਜਿਹੜੇ ਸੂਬਿਆਂ ਦੀਆਂ ਔਰਤਾਂ ਨੇ, ਉਹ ਵੀ ਮੁਫਤ ਬੱਸ ਸਫ਼ਰ ਦੀ ਸਹੂਲਤ ਲੈ ਰਹੀਆਂ ਨੇ, ਜਿਸ ਨੂੰ ਲੈ ਕੇ ਇਹ ਵੱਡਾ ਬਦਲਾਅ ਕੀਤਾ ਗਿਆ ਹੈ। ਸੋ ਨਿਯਮਾਂ ਦੇ ਤਹਿਤ ਹੁਣ ਬਾਹਰ ਦੀਆਂ ਔਰਤਾਂ ਨੂੰ ਜਿਹੜਾ ਮੁਫਤ ਬੱਸ ਸਫ਼ਰ ਨਹੀਂ ਮਿਲੇਗਾ। ਜੇਕਰ ਪਿੰਕ ਸਹੇਲੀ ਕਾਰਡ ਜਿਸ ਔਰਤ ਕੋਲ ਹੋਵੇਗਾ, ਉਹੀ ਇਸ ਦਾ ਲਾਭ ਲੈ ਸਕੇਗੀ। ਸੋ ਪਿੰਕ ਸਹੇਲੀ ਕਾਰਡ ਲੈ ਕੇ ਔਰਤਾਂ ਨੂੰ ਹੁਣ ਇਹ ਬੱਸ ਸਫ਼ਰ ਦੀ ਸਹੂਲਤ ਮਿਲਦੀ ਰਹੇਗੀ। ਸੋ ਰਿਪੋਰਟਾਂ ਦੇ ਅਨੁਸਾਰ ਨਵੇਂ ਸਾਲ ਤੋਂ ਔਰਤਾਂ ਲਈ ਮੁਫਤ ਬੱਸ ਯਾਤਰਾ ਯੋਜਨਾ ਨੂੰ ਪਾਰਦਰਸ਼ੀ ਅਤੇ ਡਿਜੀਟਲ ਬਣਾਉਣ ਲਈ ਇਹ ਵੱਡਾ ਕਦਮ ਚੁੱਕਿਆ ਗਿਆ ਹੈ। ਸਰਕਾਰ ਪਿੰਕ ਸਹੇਲੀ ਕਾਰਡ ਨਾਮਕ ਇੱਕ ਸਮਾਰਟ ਕਾਰਡ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ, ਜੋ ਕਿ ਬੱਸਾਂ ਵਿੱਚ ਮੁਫਤ ਬੱਸ ਯਾਤਰਾ ਲਾਜ਼ਮੀ ਹੋਵੇਗਾ। ਅਧਿਕਾਰੀਆਂ ਨੇ ਜੋ ਕਿਹਾ ਕਿ ਇਹ ਯੋਜਨਾ ਹਰ ਮਹੀਨੇ ਲਗਭਗ 2 ਕਰੋੜ ਮਹਿਲਾ ਯਾਤਰੀਆਂ ਨੂੰ ਇਸ ਦਾ ਲਾਭ ਹੁੰਦਾ ਹੈ। ਹੁਣ ਇਸ ਨੂੰ ਡਿਜੀਟਲ ਪਲੇਟਫਾਰਮ ਤੇ ਲਿਆਉਣ ਲਈ ਸਿਸਟਮ ਹੋਰ ਸੁਚਾਰੂ ਅਤੇ ਪਾਰਦਰਸ਼ੀ ਬਣਾਇਆ ਜਾ ਰਿਹਾ ਹੈ। ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਪਿੰਕ ਸਹੇਲੀ ਕਾਰਡ ਜਾਰੀ ਕਰਨ ਲਈ ਦੋ ਨਿੱਜੀ ਵੈਂਡਰਾਂ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ ਹੈ, ਜੋ ਕਿ ਵਿਸ਼ੇਸ਼ ਕਾਊਂਟਰ ਖੋਲ੍ਹੇ ਜਾਣਗੇ। ਇਹ ਯਕੀਨੀ ਬਣਾਇਆ ਜਾਏਗਾ ਕਿ ਕਿਸੇ ਵੀ ਔਰਤ ਨੂੰ ਕੋਈ ਪਰੇਸ਼ਾਨੀ ਨਾ ਆਵੇ ਔਰ ਮੁਸ਼ਕਲ ਨਾ ਆਵੇ, ਉਹਨਾਂ ਨੂੰ ਮੁਫਤ ਤੇ ਜਿਹੜਾ ਪਿੰਕ ਸਹੇਲੀ ਕਾਰਡ ਹੈ ਉਹ ਜਲਦੀ ਮਿਲ ਸਕੇ। ਤੋ ਟਾਈਮਜ਼ ਆਫ ਇੰਡੀਆ ਵਿੱਚ ਛਪੀ ਇੱਕ ਰਿਪੋਰਟ ਦੇ ਅਨੁਸਾਰ ਇਹ ਕਾਊਂਟਰ ਜ਼ਿਲ੍ਹਾ ਮੈਜਿਸਟਰੇਟ, ਸਬ ਡਿਵੀਜ਼ਨ ਮੈਜਿਸਟਰੇਟ ਅਤੇ ਐਸਡੀਐਮ ਦਫ਼ਤਰਾਂ ਦੇ ਵਿੱਚ ਇਹ ਪਿੰਕ ਸਹੇਲੀ ਕਾਰਡ ਮਿਲਣਾ ਸ਼ੁਰੂ ਹੋਵੇਗਾ। ਬੱਸ ਡਿਪੂਆਂ ਤੇ ਅਤੇ ਕਾਮਨ ਸਰਵਿਸ ਸੈਂਟਰਾਂ ਵਿੱਚ ਵੀ ਇਹ ਪਿੰਕ ਸਹੇਲੀ ਕਾਰਡ ਜਿਹੜਾ ਉਹ ਬਣਨੇ ਸ਼ੁਰੂ ਹੋ ਜਾਣਗੇ। ਸੋ ਸਬੂਤ ਦੇ ਵਜੋਂ ਉਹਨਾਂ ਦੇ ਕੋਲ ਆਪਣਾ ਆਧਾਰ ਕਾਰਡ ਤੇ ਹੋਰ ਜਿਹੜਾ ਪਹਿਚਾਣ ਪੱਤਰ ਹੋਵੇਗਾ। ਸੋ ਜੋ ਪਿੰਕ ਸਹੇਲੀ ਕਾਰਡ ਸਿਰਫ 12 ਸਾਲ ਅਤੇ ਇਸ ਤੋਂ ਵੱਧ ਉਮਰ ਦੀਆਂ ਲੜਕੀਆਂ ਨੂੰ ਹੀ ਪ੍ਰਦਾਨ ਕੀਤੇ ਜਾਣਗੇ, ਜੋ ਕਿ ਬੱਸ ਵਿੱਚ ਚੜ੍ਹਨ ਸਮੇਂ ਯਾਤਰੀਆਂ ਨੂੰ ਮੁਫਤ ਬੱਸ ਯਾਤਰਾ ਲਈ ਕੰਡਕਟਰ ਨਾਲ ਇਲੈਕਟ੍ਰੋਨਿਕ ਜੋ ਟਿਕਟਿੰਗ ਮਸ਼ੀਨ ਹੈ, ਉਸ 'ਤੇ ਕਾਰਡ ਟੈਪ ਕਰਨ ਦੀ ਜ਼ਰੂਰਤ ਹੋਵੇਗੀ। ਇਹ ਕਾਗਜ਼ੀ ਜੋ ਟਿਕਟ ਉਸ ਪ੍ਰਣਾਲੀ ਨੂੰ ਬੰਦ ਕਰਨ ਵਾਸਤੇ ਬਹੁਤ ਅਹਿਮ ਯੋਗਦਾਨ ਪਾਇਆ ਗਿਆ, ਕਿਉਂਕਿ ਪਹਿਲਾਂ ਇਹ ਟਿਕਟਾਂ ਜਿਹੜੀਆਂ ਨੇ ਕਾਗਜ਼ੀ ਤੌਰ 'ਤੇ ਦਿੱਤੀਆਂ ਜਾਂਦੀਆਂ ਸਨ, ਜੋ ਕਿ ਅਕਤੂਬਰ 2019 ਵਿੱਚ ਇਹ ਪ੍ਰਣਾਲੀ ਲਾਗੂ ਕੀਤੀ ਗਈ ਸੀ। ਅਧਿਕਾਰੀਆਂ ਦਾ ਕਹਿਣਾ ਕਿ ਕਾਗਜ਼ੀ ਟਿਕਟ ਪ੍ਰਣਾਲੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਵੇਂ ਕਿ ਟਿਕਟਾਂ ਦੀ ਬਰਬਾਦੀ, ਗਲਤ ਡਾਟਾ ਸੰਗ੍ਰਹਿ ਅਤੇ ਪਾਰਦਰਸ਼ਤਾ ਦੀ ਘਾਟ। ਪਿੰਕ ਸਹੇਲੀ ਕਾਰਡ ਨਾਲ ਸਿਰਫ ਇਹਨਾਂ ਮੁੱਦਿਆਂ ਨੂੰ ਹੱਲ ਮਿਲੇਗਾ, ਬਲਕਿ ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਯੋਜਨਾ ਦੇ ਲਾਭ ਸੱਚਮੁੱਚ ਯੋਗ ਔਰਤਾਂ ਤੱਕ ਹੀ ਪਹੁੰਚ ਰਿਹਾ ਹੈ। ਸੋ ਪਿੰਕ ਸਹੇਲੀ ਕਾਰਡ ਤੋਂ ਇਲਾਵਾ ਸਰਕਾਰ ਅਤੇ ਬੈਂਕਾਂ ਦੁਆਰਾ ਵੀ ਹੋਰ ਕਿਸਮ ਦੇ ਸਮਾਰਟ ਕਾਰਡ ਵੀ ਜਾਰੀ ਕੀਤੇ ਜਾਣਗੇ। ਪਹਿਲਾ ਕਾਰਡ ਉਹਨਾਂ ਯਾਤਰੀਆਂ ਲਈ ਹੋਵੇਗਾ ਜਿਨ੍ਹਾਂ ਕੋਲ ਵੱਖ-ਵੱਖ ਸ਼੍ਰੇਣੀ ਦੇ ਬੱਸ ਪਾਸ ਹਨ। ਇਹ 12ਵੀਂ ਜੋ 12 ਸਾਲ ਤੋਂ ਵੱਧ ਸ਼੍ਰੇਣੀਆਂ ਨੂੰ ਕਵਰ ਕਰੇਗਾ। ਸੋ ਜਿਵੇਂ ਕਿ ਸੀਨੀਅਰ ਨਾਗਰਿਕ, ਅਪਾਹਜ ਵਿਅਕਤੀ, ਖਿਡਾਰੀ, ਯੁੱਧ ਵਿਧਵਾਵਾਂ ਅਤੇ ਰਾਸ਼ਟਰੀ ਪੁਰਸਕਾਰ ਜੇਤੂ। ਇਹਨਾਂ ਸ਼੍ਰੇਣੀਆਂ ਲਈ ਵੱਖਰੇ ਵੱਖਰੇ ਸਮਾਰਟ ਕਾਰਡ ਜਾਰੀ ਕੀਤੇ ਜਾਣਗੇ, ਜੋ ਉਹਨਾਂ ਦੀ ਪਹਿਚਾਣ ਅਤੇ ਰਿਆਇਤ ਰਿਕਾਰਡਾਂ ਦਾ ਡਿਜੀਟਲ ਪ੍ਰਦਾਨ ਕਰੇਗਾ। ਤੀਜਾ ਕਾਰਡ ਆਮ ਯਾਤਰੀਆਂ ਲਈ ਹੋਵੇਗਾ, ਜਿਨ੍ਹਾਂ ਨੂੰ ਜਨਰਲ ਪਰਪਸ ਸਮਾਰਟ ਕਾਰਡ ਕਿਹਾ ਜਾਂਦਾ ਹੈ। ਸੋ ਇਹ ਕਾਰਡ ਮੈਟਰੋ ਕਾਰਡ ਵਾਂਗ ਪ੍ਰੀਪੇਡ ਆਧਾਰ ਤੇ ਕੰਮ ਕਰੇਗਾ। ਯਾਤਰੀ ਦੇ ਨਾਮ ਤੇ ਫੋਟੋ ਸਮੇਤ ਪੂਰਾ KYC ਦੀ ਲੋੜ ਹੋਵੇਗੀ। ਇਸ ਕਾਰਡ ਨੂੰ ਪ੍ਰਾਪਤ ਕਰਨ ਲਈ ਘੱਟੋ ਘੱਟ 120 ਰੁਪਏ ਦਾ ਭੁਗਤਾਨ ਕਰਨਾ ਜ਼ਰੂਰੀ ਹੋਵੇਗਾ। ਇਸ ਤੋਂ ਬਾਅਦ ਇਸ ਨੂੰ ਲੋੜ ਅਨੁਸਾਰ ਜਿਹੜਾ ਕਿ ਰੀਚਾਰਜ ਕੀਤਾ ਜਾ ਸਕੇਗਾ। ਸੂਤਰਾਂ ਅਨੁਸਾਰ ਇਸ ਕਾਰਡ ਨੂੰ ਦਿੱਲੀ ਮੈਟਰੋ ਨਾਲ ਇੰਟਰਓਪਰੇਬਲ ਬਣਾਉਣ ਦੇ ਉੱਤੇ ਵੀ ਭਵਿੱਖ ਵਿੱਚ ਵਿਚਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਬਾਰੇ ਅਜੇ ਕੋਈ ਅੰਤਿਮ ਫੈਸਲਾ ਨਹੀਂ ਹੋਇਆ, ਜੋ ਕਿ 14 ਜਨਵਰੀ 2026 ਤੋਂ ਇਹ ਯੋਜਨਾ ਸ਼ੁਰੂ ਹੋ ਜਾਵੇਗੀ। ਸੋ ਆਧਾਰ ਕਾਰਡ ਦੇ ਨਾਲ ਨਾਲ ਇਹ ਪਿੰਕ ਸਹੇਲੀ ਕਾਰਡ ਜਿਹੜਾ ਜਾਰੀ ਕਰ ਦਿੱਤਾ ਜਾਵੇਗਾ। ਦਿੱਲੀ ਦੀਆਂ ਔਰਤਾਂ ਲਈ ਇਹ ਬਹੁਤ ਵੱਡਾ ਬਦਲਾਅ ਕੀਤਾ ਗਿਆ ਹੈ।